ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਘੱਟ ਰੇਟਾਂ ਵਾਲੀਆਂ ਨੇ। ਸੂਟ ਪਰ ਬਹੁਤ ਸੋਹਣੇ ਨੇ, ਰੰਗ ਬੜੇ ਪਿਆਰੇ ਨੇ, ਡਿਜ਼ਾਈਨ ਇੱਕ ਤੋਂ ਇੱਕ ਆਉਣਗੇ। ਬਾਟਮ ਜਿਹੜਾ ਇਹਨਾਂ ਵਿੱਚ ਤੁਹਾਨੂੰ ਪਲੇਨ ਮਿਲੇਗਾ। ਸ਼ਰਟ ਜਿਹੜੀ ਹੈ ਕਾਟਨ ਦੀ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਦੇ ਨਾਲ ਸਲਬ ਕਾਟਨ ਵਿੱਚ ਆਏਗੀ। ਪਿਓਰ ਕਾਟਨ ਕੱਪੜਾ, ਬਹੁਤ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੁੰਦਾ। ਸੋਲਾਂ ਰੰਗਾਂ ਵਿੱਚ ਸੂਟ ਆਏਗਾ। ਬਾਟਮ ਜਿਹੜਾ ਪਿਓਰ ਕੈਮਰਿਕ ਕਾਟਨ ਦਾ ਆਏਗਾ, ਪਲੇਨ ਬਾਟਮ ਆਏਗਾ ਢਾਈ ਮੀਟਰ ਦਾ। ਦੁਪੱਟਾ ਮਸਲੀਨ ਕਾਟਨ ਦਾ ਆਏਗਾ, ਨਾਲ ਪੈਚ ਵਰਕ ਹੋਇਆ, ਫੋਰ ਸਾਈਡ ਤੇ ਲੈਸ ਲੱਗੀ ਆ ਵਾਈਟ ਕਲਰ ਦੀ। ਰੇਟ ਇਹਦਾ ਛੇ ਸੌ ਅੱਸੀ ਰੁਪਏ ਆ, ਛੇ ਸੌ ਅੱਸੀ ਫ੍ਰੀ ਸ਼ਿਪਿੰਗ ਚਾਰਜਸ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਰੰਗ ਜਿਵੇਂ ਕਿ ਮੈਂ ਦੱਸਿਆ ਇਹਦੇ ਵਿੱਚ ਸੋਲਾਂ ਨੇ, ਸਾਰੇ ਦੇ ਸਾਰੇ ਰੰਗ ਅਵੇਲੇਬਲ ਨੇ। ਗਰਮੀਆਂ ਲਈ ਸਪੈਸ਼ਲ ਹੈ ਕਿਉਂਕਿ ਜਿਹੜੇ ਰੰਗ ਨੇ ਉਹ ਬਹੁਤ ਹੀ ਜ਼ਿਆਦਾ ਸਪੈਸ਼ਲ ਗਰਮੀਆਂ ਲਈ ਬਣਾਏ ਗਏ ਨੇ। ਗਰਮੀਆਂ ਵਿੱਚ ਲਾਈਟ ਟੋਨਸ ਜਿਹੜੇ ਪੇਸਟਲ ਟੋਨ ਹੁੰਦੇ ਨੇ ਉਹ ਬੜੇ ਵਧੀਆ ਰਹਿੰਦੇ ਨੇ ਅਤੇ ਉਹਨਾਂ ਹੀ ਗਰਮੀਆਂ ਨੂੰ ਹੀ ਸਾਹਮਣੇ ਰੱਖ ਕੇ ਜਿਹੜੇ ਰੰਗ ਇਹਦੇ ਵਿੱਚ ਐਡ ਕੀਤੇ ਗਏ ਨੇ। ਬਾਕੀ ਤੁਸੀਂ ਇਹਨਾਂ ਸੂਟਾਂ ਬਾਰੇ ਕੁਝ ਹੋਰ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਬਾਟਮ 'ਤੇ ਵਰਕ ਵਾਲੇ ਸੂਟ ਬਹੁਤ ਟਰੈਂਡ ਕਰਦੇ ਨੇ। ਇਸ ਵਾਰੀ ਵੀ ਕੁਝ ਕਲੈਕਸ਼ਨਾਂ ਆਈਆਂ ਨੇ। ਇਹ ਵੀ ਜਿਹੜੀ ਕਲੈਕਸ਼ਨ ਹੈ ਸਿੰਗਲ ਕਲਰ ਵਿੱਚ ਹੀ ਆਏਗੀ। ਨੌ ਸੌ ਅੱਸੀ ਰੁਪਏ ਦਾ ਰੇਟ ਹੈ। ਰਾਮਟੈਕਸ ਜਾਮ ਕਾਟਨ ਵਿੱਚ ਇਹ ਸੂਟ ਆਏਗਾ, ਸਿੰਗਲ ਕਲਰ ਹੈ, ਸ਼ਰਟ ਬਹੁਤ ਪਿਆਰੀ ਹੈ। ਇਹ ਤਿੰਨ ਰੰਗਾਂ ਵਿੱਚ ਸੂਟ ਆਏਗਾ। ਇਹਦਾ ਰੇਟ ਅੱਠ ਸੌ ਨੜਿਨਵੇਂ ਰੁਪਏ ਆ। ਤਿੰਨ ਰੰਗ ਨੇ, ਘੇਰੇ 'ਤੇ ਕਢਾਈ ਬੜੀ ਪਿਆਰੀ ਹੈ। ਜਿਹੜਾ ਪਹਿਲਾਂ ਗਿਆ ਸੀ ਉਹ ਸੱਤ ਸੌ ਨੱਬਿਆਂ ਦਾ ਸੀ, ਗਲਤੀ ਨਾਲ ਉਹਦਾ ਰੇਟ ਗਲਤ ਦੱਸਿਆ ਗਿਆ। ਇਹ ਜਿਹੜੇ ਸੂਟ ਆਉਣਗੇ ਟੋਪ ਐਂਡ ਬਾਟਮ ਦੇ, ਸ਼ਰਟ ਅਤੇ ਬਾਟਮ ਦੋਨੋਂ ਪ੍ਰਿੰਟਡ ਆਉਣਗੇ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ। ਰੰਗ ਇਹਦੇ ਵਿੱਚ ਜਿਹੜੇ ਅੱਠ ਆਉਣਗੇ। ਇਹ ਵਾਲੇ ਜਿਹੜੇ ਸੂਟ ਆਉਣਗੇ ਇਹ ਰਾਮਟੈਕਸ ਵਿੱਚ ਆਉਣਗੇ, ਨੌ ਸੌ ਅੱਸੀ ਰੁਪਏ ਦਾ ਰੇਟ ਹੈ। ਜਾਮ ਕਾਟਨ ਦਾ ਢਾਈ ਮੀਟਰ ਦਾ ਬਾਟਮ ਮਿਲੇਗਾ। ਨੌ ਸੌ ਅੱਸੀ ਇਹਦਾ ਪ੍ਰਾਈਸ ਹੈ। ਸੁਪੀਰੀਅਰ ਕੁਆਲਿਟੀ ਦਾ ਜਿਹੜਾ ਇਹਦਾ ਫੈਬਰਿਕ ਹੈ, ਬਹੁਤ ਸੋਹਣੇ ਰੰਗ ਨੇ, ਸਮਰ ਸਪੈਸ਼ਲ ਕਲਰ ਨੇ, ਪੇਸਟਲ ਟੋਨ ਨੇ, ਪ੍ਰਿੰਟਡ ਸ਼ਰਟ ਹੈ, ਬਾਟਮ ਪਲੇਨ ਆਏਗਾ। ਰਾਮਟੈਕਸ ਬ੍ਰਾਂਡ ਵੱਲੋਂ ਇਹ ਵਾਲਾ ਜਿਹੜਾ ਕਿ ਫੈਬਰਿਕ ਸੁਪੀਰੀਅਰ ਕੁਆਲਿਟੀ ਦਾ ਇਹਦੇ ਵਿੱਚ ਪ੍ਰੋਵਾਈਡ ਕੀਤਾ ਗਿਆ। ਇਹ ਵੀ ਬਹੁਤ ਸੋਹਣੇ ਸੂਟ ਆਏ ਨੇ। ਤੁਹਾਨੂੰ ਪੰਜ ਮੀਟਰ ਦਾ ਪਿਓਰ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਸੂਟ ਮਿਲੇਗਾ। ਦੁਪੱਟਾ ਜਿਹੜਾ ਮਿਲੇਗਾ ਢਾਈ ਮੀਟਰ ਦਾ ਪਿਓਰ ਮਸਲੀਨ ਦਾ, ਫੈਂਸੀ ਸਟਾਈਲ, ਬਹੁਤ ਹੀ ਪਿਆਰਾ ਵਰਕ ਹੋਇਆ ਦੁਪੱਟੇ 'ਤੇ। ਅੱਠ ਸੌ ਵੀਹ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿਹੜੇ ਨੇ ਉਹ ਛੇ ਰੰਗ ਇਹਦੇ ਵਿੱਚ ਆਏ ਨੇ। ਸਾਰੇ ਹੀ ਰੰਗ ਜਿਹੜੇ ਬਹੁਤ ਸੋਹਣੇ ਨੇ, ਵਧੀਆ ਨੇ, ਕੰਟਰਾਸਟ ਬਹੁਤ ਸੋਹਣਾ ਬਣਾਇਆ ਗਿਆ ਇਹਦੇ ਵਿੱਚ ਰੰਗਾਂ ਦਾ। ਸ਼ਰਟ ਤੁਹਾਨੂੰ ਜਿਹੜਾ ਸੂਟ ਦਾ ਫੈਬਰਿਕ ਸ਼ਰਟ ਤੇ ਬਾਟਮ ਦਾ ਪੰਜ ਮੀਟਰ ਦਾ ਆਲ ਓਵਰ ਮਿਲੇਗਾ। ਪ੍ਰਿੰਟਡ ਤੇ ਦੁਪੱਟਾ ਨਾਲ ਬਹੁਤ ਪਿਆਰਾ ਸੋਹਣਾ ਡਿਜ਼ਾਈਨ ਕੀਤਾ ਗਿਆ। ਇਹ ਵਾਲੇ ਸੂਟ ਵੀ ਜਿਹੜੇ ਤਿੰਨ ਰੰਗਾਂ ਵਿੱਚ ਤੁਹਾਨੂੰ ਮਿਲ ਜਾਣਗੇ। ਇਹ ਵੀ ਰੰਗ ਜਿਹੜੇ ਨੇ ਗਰਮੀਆਂ ਲਈ ਸਪੈਸ਼ਲ ਰੈਡੀ ਕੀਤੇ ਗਏ ਨੇ, ਸਮਰ ਸਪੈਸ਼ਲ ਕਲਰ ਨੇ ਇਹ ਵਾਲੇ ਵੀ। ਇਹ ਤੁਹਾਨੂੰ ਅੱਠ ਸੌ ਵੀਹ ਰੁਪਿਆਂ ਵਿੱਚ ਸੂਟ ਮਿਲ ਜੇਗਾ।
ਇਹ ਸਿੰਗਲ ਕਲਰ ਵਿੱਚ ਆਏਗਾ ਸੱਤ ਸੌ ਨੱਬੇ ਵਿੱਚ, ਪੰਜ ਮੀਟਰ ਦਾ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਵਾਲਾ ਤੇ ਨਾਲ ਤੁਹਾਨੂੰ ਪਿਓਰ ਮਲਮਲ ਦਾ, ਮਲਮਲ ਕਾਟਨ ਦਾ ਦੁਪੱਟਾ ਮਿਲੇਗਾ। ਪੰਜ ਮੀਟਰ ਦਾ ਸੂਟ ਹੈ। ਇਹ ਵੀ ਪੰਜ ਮੀਟਰ ਸੂਟ ਆਏਗਾ ਜੀ, ਬਾਟਮ ਪਲੇਨ ਜੋਰਜੱਟ ਦਾ, ਸ਼ਰਟ ਜਿਹੜੀ ਆਏਗੀ ਉਹਦੇ ਤੇ ਵਾਈਟ ਕਲਰ ਦੀ ਲੈਸ ਲੱਗੀ ਹੈ, ਘੇਰੇ ਤੇ ਵੀ ਵਾਈਟ ਕਲਰ ਜਿਹੜੀ ਔਰਗੈਂਜ਼ਾ ਦੀ ਲੈਸ ਲੱਗੀ ਹੈ। ਦੁਪੱਟਾ ਤੁਹਾਨੂੰ ਨਾਲ ਜਿਹੜਾ ਮਿਲੇਗਾ ਉਹ ਜੋਰਜੱਟ ਦਾ ਮਿਲੇਗਾ, ਬਾਟਮ ਵੀ ਜੋਰਜੱਟ ਦਾ। ਇਹਦੇ ਵਿੱਚ ਰੰਗ ਕਾਫੀ ਨੇ, ਅਗਰ ਰੰਗ ਰਹਿ ਜਾਣ ਤਾਂ ਨੰਬਰ ਤੇ ਜਾ ਕੇ ਮੈਨੂੰ ਤੁਸੀਂ ਇਹਦਾ ਸਕਰੀਨਸ਼ਾਟ ਸੈਂਡ ਕਰ ਦੇਣਾ। ਤੇ ਜਿਹੜਾ ਸ਼ਰਟ ਦਾ ਫੈਬਰਿਕ ਉਹ ਵੀ ਜੋਰਜੱਟ ਦਾ ਆਏਗਾ, ਪੈਚ ਵਰਕ ਹੋਇਆ, ਲੈਸ ਲੱਗੀ ਹੈ ਦੁਪੱਟੇ ਤੇ, ਸਾਢੇ ਛੇ ਸੌ ਰੁਪਏ ਦਾ ਰੇਟ ਹੈ। ਆ ਕੁਝ ਕਲੈਕਸ਼ਨਾਂ ਨੇ ਜਿਹੜੀਆਂ ਇੱਧਰ ਉੱਧਰ ਹੋ ਗਈਆਂ ਨੇ। ਬਾਕੀ ਅਗਰ ਇਹਨਾਂ ਬਾਰੇ ਤੁਸੀਂ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ, ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਜੋ ਵੀ ਜਾਣਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਵਿੱਚੋਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।